ਜੇਕਰ ਤੁਸੀਂ ਵੀ ਬੇਰੁਜ਼ਗਾਰ ਹੋ ਅਤੇ ਨੌਕਰੀ ਦੀ ਤਲਾਸ਼ ਕਰ ਰਹੇ ਹੋ ਤੇ ਲੋਕਾਂ ਤੇ ਭਰੋਸਾ ਕਰ ਲੈਂਦੇ ਹੋ, ਤਾਂ ਫਿਰ ਇਸ ਖਬਰ ਨੂੰ ਜ਼ਰਾ ਗੌਰ ਨਾਲ ਜ਼ਰੂਰ ਦੇਖ ਲਿਓ, ਕਿਉਂਕਿ ਇਹ ਖਬਰ ਤੁਹਾਡੇ ਬੇਹੱਦ ਕੰਮ ਦੀ ਰਹਿਣ ਵਾਲੀ ਹੈ। ਮਾਮਲਾ ਸੰਗਰੂਰ ਤੋਂ ਸਾਹਮਣੇ ਆਇਆ। ਸੰਗਰੂਰ ਤੋਂ ਇੱਕ ਨਾਬਾਲਿਗ ਲੜਕੀ ਨੇ ਇਲਜ਼ਾਮ ਲਗਾਏ ਨੇ ਕਿ ਨੌਕਰੀ ਦਾ ਝਾਂਸਾ ਦੇ ਕੇ ਉਸ ਨੂੰ ਆਪਣੇ ਨਾਲ ਮੁੰਡੇ ਲੈ ਜਾਂਦੇ ਨੇ ਤੇ ਫਿਰ 6 ਦਿਨ ਉਸ ਨੂੰ ਰੱਖਿਆ ਇੱਕ ਘਰ ਦੇ ਵਿੱਚ ਤੇ ਉਸ ਦੇ ਨਾਲ ਜਬਰ ਜਨਾਹ ਕੀਤਾ ਗਿਆ, ਜਿਹਦੀ ਸ਼ਿਕਾਇਤ ਉਹਨਾਂ ਦੇ ਵੱਲੋਂ ਪੁਲਿਸ ਨੂੰ ਵੀ ਦਿੱਤੀ ਗਈ ਹੈ। ਤੇ ਹੁਣ ਪੀੜਤ ਪਰਿਵਾਰ ਦਾ ਕਹਿਣਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਪੀੜਤ ਪਰਿਵਾਰ ਨੇ ਤੇ ਉਸ ਲੜਕੀ ਦਾ ਕਹਿਣਾ ਕਿ ਮੇਰੇ ਨਾਲ ਬਹੁਤ ਗਲਤ ਹੋਇਆ ਤੇ ਮੈਨੂੰ ਨਸ਼ਾ ਤੱਕ ਵੀ ਦਿੱਤਾ ਗਿਆ। ਆਓ ਸੁਣਦੇ ਹਾਂ।
ਕਮਲੇਸ਼ ਸੀ, ਵੰਦਨਾ ਸੀ, ਰੀਆ ਸੀ। ਕੰਮ ਦੇ ਸਿਲਸਿਲੇ 'ਚ ਮੈਨੂੰ ਲੈ ਗਈ ਨਾ ਮੈਨੂੰ ਉੱਥੋਂ ਆਉਣ ਦਿਆ। ਇੱਕ ਲਕਸ਼, ਇੱਕ ਪ੍ਰੀਤਾ ਮੈਨੂੰ ਮਾਰਦੇ ਸੀ, ਮੇਰੇ ਨਾਲ ਗਲਤ ਕੰਮ ਕੀਤਾ ਨਾ। ਮੈਂ ਕਹਿ ਰਹੀ ਸੀ ਵੀਰੇ ਘਰੇ ਛੱਡਿਆ, ਉਹ ਨਹੀਂ ਛੱਡ ਕੇ ਆਉਂਦੇ ਸੀ, ਉੱਥੇ ਮਾਰਦੇ ਸੀਗੇ, ਨਸ਼ੇ ਦੀ ਹਾਲਤ ਵਿੱਚ ਰੱਖਦੇ ਸੀਗੇ ਉੱਥੇ।
ਹੂੰ ਹੂੰ।
ਅਤੇ ਹਫ਼ਤੇ ਉਪਲੀ ਰੋਡ।
ਕਿੱਥੇ ਰੱਖਿਆ, ਕਿੱਥੇ ਸੀ ਤੈਨੂੰ? ਅੱਛਾ, ਕੀ ਘਰ ਸੀ ਕੋਈ, ਕੀ ਕੀ ਸੀ?
ਹਾਂਜੀ, ਘਰ ਸੀਗਾ।
ਅੱਛਾ, ਕਿਹਦਾ ਘਰ ਸੀ ਉਹ ਪਤਾ ਹੈ?
ਹਾਂਜੀ, ਪ੍ਰੀਤੇ ਦਾ ਘਰ ਸੀਗਾ।
ਅੱਛਾ, ਇੱਕ ਹਫ਼ਤਾ ਤੈਨੂੰ ਉੱਥੇ ਹੀ ਰੱਖਿਆ?
ਕਿਰਾਏ। ਹਾਂਜੀ।
ਹਾਂ।
ਉੱਥੇ ਹਫ਼ਤੇ ਬਾਅਦ ਮੈਨੂੰ ਬੱਸ ਸਟੈਂਡ ਛੋੜਿਆ ਨਸ਼ੇ ਦੀ ਹਾਲਤ ਵਿੱਚ।
ਅੱਛਾ।
ਉੱਥੋਂ ਘਰ ਮੇਰੇ ਡੈਡੀ ਹੋਰ ਲਿਆਏ ਸੀ।
ਕਾਹਦਾ ਨਸ਼ਾ ਦਿੰਦੇ ਸੀ ਤੈਨੂੰ?
ਸਰ, ਐਂ ਨਹੀਂ ਪਤਾ ਸੀ, ਰੋਟੀ 'ਚ ਦਿੰਦੇ ਸੀ ਨਸ਼ਾ।
ਅੱਛਾ, ਕਿੰਨੇ ਕਿੰਨੇ ਦਿਨ ਤੈਨੂੰ ਉੱਥੇ ਰੱਖਿਆ?
6 ਦਿਨ।
ਅੱਛਾ, ਤੇ 6 ਦਿਨਾਂ ਤੋਂ ਬਾਅਦ ਕਿਵੇਂ ਤੂੰ ਉੱਥੋਂ ਆਈ, ਕਿਵੇਂ?
ਆਪੇ ਛੱਡ ਗਏ ਸੀ ਬੱਸ ਸਟੈਂਡ 'ਤੇ ਨਸ਼ੇ ਦੀ ਹਾਲਤ ਵਿੱਚ।
ਅੱਛਾ।
ਉੱਥੋਂ ਡੈਡੀ ਹੋਰ ਲਿਆਏ ਸੀਗੇ, ਉੱਥੋਂ ਪਤਾ ਲੱਗਿਆ ਹੋਣਾ।
ਕੌਣ ਕੌਣ ਸੀ, ਕਿੰਨੇ ਬੰਦੇ ਸੀ?
ਉਹ ਪੰਜ ਬੰਦੇ ਸੀਗੇ।
ਅੱਛਾ, ਕੀ ਕੀ ਨਾਮ ਸੀ ਉਹਨਾਂ ਦੇ?
ਵੰਦਨਾ, ਰੀਆ, ਕਮਲੇਸ਼, ਲਕਸ਼, ਪ੍ਰੀਤਾ।
ਹਾਂ ਹਾਂ ਹਾਂ।
ਇਹ ਪੰਜ ਜਣੇ ਸੀਗੇ।
ਓਕੇ। ਤੇਰੀ ਉਮਰ ਕਿੰਨੀ ਹੈ?
14 ਸਾਲ।
ਹਾਂ, ਕੀ ਕਹਿ ਕੇ ਕੀ ਲੈ ਕੇ ਗਏ ਸੀ ਤੈਨੂੰ ਘਰੋਂ?
ਕੰਮ ਬਾਰੇ ਲੈ ਕੇ ਗਏ ਸੀ ਵੀ ਆ ਤੈਨੂੰ ਕੰਮ ਲਵਾਈਏ।
ਕਾਹਦਾ ਕੰਮ?
ਕੰਪਿਊਟਰ ਲੈਬ 'ਚ।
ਅੱਛਾ।
ਉੱਥੋਂ ਵਾਪਸ ਨਹੀਂ ਆਉਣ ਦਿੱਤਾ ਉਹਨਾਂ ਨੇ।
ਉੱਥੇ ਤੈਨੂੰ ਫਿਰ ਬੰਦੀ ਬਣਾ ਕੇ ਰੱਖਿਆ?
ਹਾਂਜੀ।
ਤਕਰੀਬਨ ਅਸੀਂ ਸਾਰੇ ਕਿਤੇ ਜਾ ਚੁੱਕੇ, ਐਸਪੀ ਨੂੰ, ਡਿਪਟੀ ਨੂੰ, ਅਤੇ SHO ਦਾ ਇਹ ਬਿਆਨ ਹੈਗਾ ਵੀ ਮੇਰੇ ਤਾਂ ਹੱਥ ਖੜ੍ਹੇ ਨੇ ਜੀ, ਵੀ ਮੈਂ ਕਾਨੂੰਨ ਤੋਂ ਬਹੁਤ ਡਰਦਾ, ਵੀ ਹਾਈ ਕੋਰਟ ਤੋਂ ਮੈਂ ਆਪਦੀ ਸਜ਼ਾ ਨਹੀਂ ਕਰਾਉਣੀ ਜੀ।
ਹੂੰ ਹੂੰ ਹੂੰ। ਕੀ ਹੋਇਆ ਕੀ ਸੀ, ਪੂਰਾ ਮਾਮਲਾ ਕੀ ਹੈ?
ਪੂਰਾ ਮਾਮਲਾ ਇਹ ਜੀ, ਕੁੜੀ ਸੀਗੀ ਸਾਡੀ, ਉਹਦੇ ਕਰਕੇ ਇਹ ਲੈ ਗਏ ਸੀਗੇ ਇਹਨਾਂ ਦੀ ਕਮਲੇਸ਼।
ਹਾਂ। ਹੂੰ ਹੂੰ
ਕਮਲੇਸ਼ ਲੈ ਗਏ ਸੀ, ਕਹਿੰਦੇ ਤੈਨੂੰ ਚੱਲ ਕੋਈ ਕੰਮ ਕੁੰਮ ਲਵਾ ਦਿੰਦੇ ਹਾਂ।
ਹੂੰ
ਅਤੇ ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਨਹੀਂ ਸਾਨੂੰ ਵੀ ਕਿੱਥੇ ਲੈ ਕੇ ਗਏ ਨੇ, ਕਿੱਥੇ ਨਹੀਂ।
ਹੂੰ
ਇਹ ਹਫ਼ਤੇ ਵਾਂਗੂ ਇਹਨਾਂ ਨੂੰ ਕਿਡਨੈਪ ਕਰਕੇ ਰੱਖੀ, ਵੀ ਸਾਨੂੰ ਹਫ਼ਤੇ ਬਾਅਦ ਪਤਾ ਚੱਲਿਆ ਵੀ ਬੱਸ ਸਟੈਂਡ 'ਤੇ ਕੋਈ ਛੱਡ ਕੇ ਗਿਆ ਇਹਨਾਂ ਨੂੰ।
ਹੂੰ
ਪਹਿਲਾਂ ਤਾਂ ਇਹ ਕਹਿੰਦੇ ਵੀ ਸਾਡੇ ਕੋਲ ਲਿਕੜ ਗਈ, ਤਾਂ ਵੀ ਜਿਹੜੇ ਸਜ਼ਾ ਹੋਊਗਾ ਅਸੀਂ ਕਰਾਇਓ ਸਾਨੂੰ।
ਹੂੰ ਹੂੰ
ਬਾਅਦ 'ਚ ਕੁੜੀ ਇਹਨਾਂ ਕੋਲ ਹੀ ਲਿਕੜ ਗਈ ਜੀ। ਠੀਕ ਹੈ ਜੀ। ਫਿਰ ਇਹਨਾਂ ਨੇ ਕੁੜੀ ਬੱਸ ਸਟੈਂਡ 'ਤੇ ਛੱਡਤੀ ਜੀ।
ਹੂੰ
ਬੱਸ ਸਟੈਂਡ ਤੋਂ ਅਸੀਂ ਲੈ ਕੇ ਆਏ, ਜਗਤਾਰ ਜੀ ਨਾਲ ਸੀਗੇ।
ਹੂੰ।
ਅਸੀਂ ਉਹਨਾਂ ਨੂੰ, ਜਗਤਾਰ ਜੀ ਨੂੰ ਕਿਹਾ ਵੀ ਇਹਦੀ ਆਈਓ ਸੀਗਾ ਜੀ।
ਜਗਤਾਰ ਕੌਣ ਆ? ਪੁਲਿਸ ਵਾਲਾ?
ਹਾਂਜੀ, ਆਈਓ ਸੀਗਾ।
ਪੁਲਿਸ ਵਾਲਾ, ਅੱਛਾ। ਹਾਂ।
ਅਤੇ ਉਹਨਾਂ ਨੂੰ ਕਿਹਾ ਵੀ ਇਹਦੀ ਡਾਕਟਰ ਦਾ ਕਰਾਓ। ਆਇਓ ਜਗਤਾਰ ਕਹਿੰਦਾ ਵੀ ਇਹਦੀ ਡਾਕਟਰ ਦੀ ਤਾਂ ਲੋੜ ਨਹੀਂ, ਵੀ ਮੈਂ ਹੈਗਾ ਮੌਜੂਦਾ, ਵੀ ਡਾਕਟਰ ਕਰਾਉਣ ਦੀ ਲੋੜ ਨਹੀਂ ਜੀ।
ਹੂੰ। ਹੂੰ।
ਇਹ ਜੱਜ ਦੇ ਕੋਰਟ ਦੀ ਵਜ੍ਹਾ ਇੱਕ ਜੱਜ ਦੀ ਕੋਠੀ 'ਚ ਬਿਆਨ ਕਰਾਉਂਦੇ ਨੇ ਜੀ।
ਹੂੰ।
ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਕਿਹਾ ਜੀ, ਕਹਿੰਦੇ ਵੀ ਤੜਕੇ ਲਿਆਇਓ, ਇਹਨਾਂ ਦੇ ਡਾਕਟਰੀ ਕਰਾ ਕੇ ਦੇਖਾਂਗੇ।
ਹੂੰ।
ਬਾਅਦ 'ਚ ਤੜਕੇ ਅਸੀਂ ਜਦੋਂ ਗਏ, ਕਹਿੰਦੇ ਤੁਹਾਡਾ ਤਾਂ ਨਿਬੜ ਗਿਆ ਰਾਤੀ, ਵੀ ਜਿਹੜਾ ਤੁਸੀਂ ਸਾਈਨ ਕਰ ਗਏ ਸੀਗੇ, ਵੀ ਕੁੜੀ ਹਵਾਲੇ ਕਰਤੀ, ਤੁਹਾਡੀ ਕੁੜੀ ਮਿਲ ਗਈ।
ਹੂੰ। ਹੂੰ। ਹੂੰ।
ਤਾਂ ਕਹਿੰਦਾ ਤੁਸੀਂ ਨਿਬੜ ਗਿਆ ਤੁਹਾਡਾ, ਵੀ ਜਾਓ ਘਰਾਂ ਨੂੰ।
ਹੂੰ। ਕੁੜੀ ਦੀ ਉਮਰ ਕਿੰਨੀ ਹੈ?
14 ਸਾਲ ਦੀ ਮਾਈਨਰ ਹੈ ਜੀ, ਹਾਲੇ 9ਵੇਂ ਮਹੀਨੇ 'ਚ ਹੋਊਗੀ 14 ਸਾਲ।
ਅੱਛਾ। ਪਰਚਾ ਦਿੱਤਾ ਨਹੀਂ ਪੁਲਿਸ ਨੇ?
ਪਰਚਾ ਦਿੱਤਾ ਹੋਇਆ ਜੀ, ਅਰੈਸਟ ਨਹੀਂ ਕਰ ਰਹੇ ਜੀ।
ਅਰੈਸਟ ਨਹੀਂ ਕਰ ਰਹੇ? ਪਰਚਾ ਮੈਡੀਕਲ ਨਹੀਂ ਹੋਇਆ ਉਦੋਂ? ਮੈਡੀਕਲ
ਮੈਡੀਕਲ ਕਰਾਇਆ ਨਹੀਂ ਇਹਨਾਂ ਨੇ, ਜਗਤਾਰ ਜੀ ਨੇ ਜੀ।
ਅੱਛਾ।
ਅਸੀਂ ਕਿਹਾ, ਕਹਿੰਦਾ ਮੈਂ ਜਿੰਦਾ ਜਾਗਦਾ ਸਬੂਤ ਆਂਗਾ, ਵੀ ਮੈਂ ਹੈਗਾ ਤੁਹਾਡੇ ਨਾਲ।
ਹਾਂ। ਹੂੰ।
ਇਹਨੇ ਇਹ ਗੱਲ ਕਹੀ।
ਅੱਛਾ।
ਬਾਅਦ 'ਚ ਤੜਕੇ ਇਹ ਕਹਿੰਦਾ ਵੀ ਤੁਹਾਡਾ ਤਾਂ ਨਿਬੜ ਗਿਆ ਜੀ।
ਹੂੰ। ਤੁਸੀਂ ਇਸ ਸੰਬੰਧੀ ਕਿਸੇ ਉੱਚ ਅਧਿਕਾਰੀ ਨੂੰ ਮਿਲੇ ਹੋ, SSP ਨੂੰ ਮਿਲੇ ਹੋ?
ਮਿਲ ਗਏ ਜੀ।
ਕੀ ਕਹਿੰਦੇ ਨੇ ਉਹ?
ਉਹ ਉੱਥੇ ਥਾਣੇ ਫੋਨ ਕਰ ਦਿੰਦੇ ਨੇ ਜੀ।
ਹੂੰ।
ਡਿਪਟੀ ਨੇ ਵੀ ਫੋਨ ਕੀਤਾ ਜੀ, SHO ਚੱਕ ਹੀ ਨਹੀਂ ਰਿਹਾ ਜੀ।
ਹੂੰ। ਹੂੰ।
SHO IO 'ਤੇ ਛੱਡ ਦਿੰਦਾ, ਆਈਓ SHO 'ਤੇ ਛੱਡ ਦਿੰਦਾ, ਵੀ ਕੋਈ ਸੁਣਵਾਈ ਨਹੀਂ ਸਾਡੀ ਜੀ।
ਹੂੰ।
ਉੱਥੇ ਜਦੋਂ ਇਸ ਮਾਮਲੇ ਬਾਰੇ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਇਸ ਮਾਮਲੇ ਦੇ ਵਿੱਚ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਤੇ ਦੋਸ਼ੀਆਂ ਦੇ ਖਿਲਾਫ ਮਾਮਲਾ ਵੀ ਦਰਜ ਕਰ ਲਿਆ।
ਇਹ ਮੁਕੱਦਮਾ ਨੰਬਰ 2 ਮਿਤੀ 3/1/2025 ਨੂੰ ਅਧੀਨ ਧਾਰਾ 137(2) ਤੇ 96 BNS ਤਹਿਤ ਦਰਜ ਹੋਇਆ ਸੀ ਤੇ ਜਿਹੜਾ 363, 366 ਪੁਰਾਣੇ ਧਾਰਾਵਾਂ ਦੇ ਮੁਤਾਬਕ ਸੀਗਾ ਜੀ। ਇਹਦੇ 'ਚ ਇੱਕ ਲੜਕੀ ਜਿਹਦਾ ਨਾਮ ਨਹੀਂ ਦੱਸ ਸਕਦੇ, ਉਹ ਚਲੀ ਗਈ ਸੀ ਘਰੋਂ ਤੇ ਉਸ ਤੋਂ ਬਾਅਦ ਉਹ ਬੱਸ ਸਟੈਂਡ ਤੋਂ ਰਿਕਵਰ ਹੋ ਗਈ ਸੀ ਲੜਕੀ। ਉਹ ਕਿਸੇ ਦੀ ਕਸਟਡੀ 'ਚੋਂ ਰਿਕਵਰ ਨਹੀਂ ਸੀ ਹੋਈ। ਉਸ ਤੋਂ ਬਾਅਦ ਉਸਦੇ ਪਰਿਵਾਰ ਵੱਲੋਂ ਜਿਹੜਾ ਸ਼ੱਕ ਜ਼ਾਹਰ ਕੀਤਾ ਗਿਆ ਸੀ ਵੀ ਸਾਡੀ ਜਿਹੜੀ ਲੜਕੀ ਨੂੰ ਵੀ ਕਮਲੇਸ਼ ਰਾਣੀ ਉਰਫ ਕਿਤਾਬੋ, ਬੰਦਨਾ ਬੇਦੀ ਇੱਕ ਪੁੱਤਰੀ ਕਿਤਾਬੋ ਆ, ਰੀਆ ਪੁੱਤਰੀ ਵਿਕਰਮ ਤੇ ਪ੍ਰੀਤਾ ਪੁੱਤਰ ਨਾਮਲੂਮ ਨੇ ਵੀ ਇਹਨੂੰ ਕਿਤੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ, ਜਿਸ ਦੇ ਬਿਆਨਾਂ ਦੇ ਆਧਾਰ 'ਤੇ ਇਹਨਾਂ ਚਾਰਾਂ ਨੂੰ ਨਾਮਜ਼ਦ ਕਰ ਦਿੱਤਾ ਗਿਆ ਸੀ। ਤੇ ਉਸ ਤੋਂ ਬਾਅਦ ਕਮਲੇਸ਼ ਰਾਣੀ ਦੀ ਮਾਣਯੋਗ Punjab and Haryana High Court ਵੱਲੋਂ ਅਰੈਸਟ ਸਟੇ ਲੱਗੀ ਹੋਈ ਹੈ ਜੀ। ਬਾਕੀ ਦੋਸ਼ੀਆਂ ਦੇ ਖਿਲਾਫ ਸਫਾ ਮਿਸਲ ਤੇ ਸ਼ਹਾਦਤ ਲਿਆ ਕੇ ਤੇ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ ਜੀ।
ਇਹ ਲੜਕੀ ਦੀ ਕੀ ਨਾਬਾਲਗ ਲੜਕੀ ਸੀ ਜੀ ਕੋਈ?
ਲੜਕੀ ਨਾਬਾਲਗ ਸੀਗੀ ਜੀ ਇਹ।
ਅੱਛਾ। ਹਾਲੇ ਤੱਕ ਕਿਸੇ ਦੀ ਵੀ ਇੱਕ ਜਾਣੇ ਦੀ ਜਿਹੜੀ ਅਰੈਸਟ ਸਟੇ ਲੱਗੀ ਹੈ, ਸਾਰਿਆਂ ਦੀ ਜਾਂ ਕਿੰਨਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ?
ਨਹੀਂ, ਚਾਰ ਨਾਮਜ਼ਦ ਕੀਤੇ ਗਏ ਨੇ ਜੀ ਇਹਦੇ 'ਚ, ਇੱਕ ਦੀ ਅਰੈਸਟ ਸਟੇ ਹੈ ਜੀ ਤੇ ਬਾਕੀਆਂ ਦੇ ਖਿਲਾਫ ਸਫਾ ਮਿਸਲ ਤੇ ਜੇ ਕੋਈ ਸ਼ਹਾਦਤ ਆਉਂਦੀ ਤਾਂ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ।
ਖੈਰ, ਹੁਣ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਕਦੋਂ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜਿਹੜੀ ਲੜਕੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਉਸ ਦੇ ਵਿੱਚ ਕੀ ਜਾਂਚ ਸਾਹਮਣੇ ਆਉਂਦੀ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।